ਨਾ ਨਾ ਮਾਰ ਲਾਂਗੇ ਆਪਾਂ।
ਮੂੰਹ ਕਾਲਾ ਕਰ।
ਪੰਜਾ ਹੀ ਲਾਵਾਂਗੇ ਆਪਾਂ।
ਨਾ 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 ਬਾਬਾ, ਮਾਰ ਦੇ।
ਜੈ ਬਾਬੇ ਮਾ- ਬਾਬੇ ਭੁੰਡਾਂ ਵਾਲੇ ਦੀ, ਬਾਬੇ ਭੁੰਡਾਂ ਵਾਲੇ ਦੀ ਜੈ।
ਬਸ।
ਓਏ ਹੈਲੋ, ਕਾਲੀ ਦੱਸਦੀ ਆ।
ਜੈ ਬਾਬੇ ਚਿਚੜਾਂ ਵਾਲੇ ਦੀ।
ਐਨਕ ਵੀ ਲਾ ਦੇ ਯਾਰ ਇਹਦੇ।
ਲਾਨਾ ਮੈਂ ਲਾਨਾ, ਰੁਕ ਜਾ।
ਓਏ ਐਨਕ ਲਾਓ, ਕਿੱਥੇ ਗਈ ਆ?
ਆ ਰਹੀ ਆ ਰਹੀ।
ਰੁਕ ਜਾ, ਰੁਕ ਜਾ।
ਐਨਕ ਲਾ ਕੇ ਰੱਖੋ।
ਮੂੰਹ ਤਾਂ ਆਉਣ ਦੇ ਕਾਲਾ।
ਬਸ ਬਸ।
ਬਸ ਕਰ ਗਏ, ਕਹਿੰਦਾ ਬਸ ਕਰੋ, ਵਾਧੂ ਹੋ ਗਿਆ।
ਬਸ ਬਸ ਬਸ।
ਦੰਦ ਵੀ ਕਰ ਇਹਦੇ।
ਬਸ ਬਾਬਾ ਨਾ।
ਤੈਨੂੰ ਪੱਕਾ ਪ- ਤੈਨੂੰ ਪਤਾ ਹੋ ਗਿਆ ਪੱਕਾ।
ਅੱਖਾਂ ਬੰਦ ਕਰੀ, ਕਮਾਂਡੋ ਬਣਾਈਏ ਤੈਨੂੰ।
ਇੰਨਾ ਸੋਹਣਾ ਮੇਕਅਪ ਕਿਸ ਕੀਤਾ ਨਹੀਂ ਵੇਣਾ ਤੈਨੇ, ਕਿੰਨਾ ਸੋਹਣਾ ਮੇਕਅਪ ਹੋ ਰਿਹਾ।
ਕਮਾਂਡੋ ਬਣਾਈਏ, ਕਮਾਂਡੋ।
ਕਹਿੰਦੇ ਮੈਂ ਵੀ ਨਾਈ ਦਾ ਕੰਮ ਕਰਦਾ।
ਬਾਬਾ ਬਸ।
ਹੈਂ, ਹੋ ਗਿਆ ਵਾਧੂ, ਮੈਂ ਬਸ।
ਹਾਂ, ਮੈਨੂੰ ਦਿਖਾ ਦੇ ਯਾਰ।
ਮੇਕਅਪ ਬਹੁਤ ਸੋਹਣਾ ਹੋਇਆ ਬੰਦੇ ਨੂੰ।
ਦਿਖਾਉਣਾ ਤੈਨੂੰ ਫੋਟੋ ਖਿੱਚ ਕੇ।
ਲੈ ਬਾਬਿਆਂ ਨੂੰ ਵੇਖ ਲੈਣ ਦੋ, ਬਾਬਾ ਨੂੰ ਵੇਖ ਲੈਣ ਦੋ। ਦੇਖੋ ਜੀ।
ਬਾਬਾ ਜੀ ਗਲਤੀ ਹੋ ਗਈ। ਬੈਠ ਤਾਂ ਸਹੀ ਤੂੰ ਬਾਬਾ।
ਕੀ ਮਿਲਿਆ ਬੰਦੇ ਨੂੰ?
ਬਾਬਾ ਬੈਠ ਤਾਂ ਸਹੀ। ਬਹਿ ਮੇਰੇ ਕੋਲੇ।
ਉਹਦਾ ਤੂੰ ਵੀ ਬਹਿ ਮੇਰੇ ਨਾਲ।
ਮੈਂ ਤੈਨੂੰ ਲੱਗਦਾ ਬੰਦਾ ਇਹੋ ਜਿਹਾ? ਸੱਚੋਂ ਦੱਸ ਦੇ, ਦਿਲੋਂ ਦੱਸ ਦੇ। ਤੂੰ ਥਾਣੇ ਪੁਲਿਸ ਜਾਂ ਮੁਲਾਜ਼ਮ ਆ, ਤੂੰ ਸਾਰਿਆਂ ਨੂੰ ਕੱਲੇ ਕੱਲੇ ਨੂੰ ਭੇਜ ਦੱਸ, ਭੇਜ ਦੱਸ।
ਨਹੀਂ ਨਹੀਂ, ਤੇ ਆਪੇ ਆਪੇ ਮੰਨੇਗਾ ਤੂੰ।
ਮੈਂ ਕਿੰਨਾ ਘੈਂਟ ਲੱਗਦਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇਰੇ ਚੱਕਰੇ ਜੂਨੀ ਸਾਹਿਬ ਸਟਾਰਟ ਹੋ ਗਿਆ ਅੱਜ।
ਇਹ nanaksar ਕਲੇਰਾਂ ਆਪਣਾ ਬਾਬਾ ਜੀ ਦੀ ਬਰਸੀ ਸੀ ਤੇਰ੍ਹਵੀਂ, ਤੇ
ਅਸੀਂ ਕਰਨੇ ਭਾਗਾਂ ਵਾਲੇ ਜਿਹੜੇ ਅਸੀਂ ਆਏ ਤੇ ਪਏ। ਹਾਂ।
ਬਾਬਾ ਜੀ ਕਾ
ਇਹ ਮੋਟਰਸਾਈਕਲ ਚੋਰੀ ਕਰਦਾ ਫੜਿਆ ਗਿਆ ਜੀ, ਤੇ ਸਿੰਘਾਂ ਨੇ ਫੜ ਕੇ ਆਪਣਾ ਇਹਦਾ ਹਾਸ਼ਰ ਕੀਤਾ ਜੀ। ਪਹਿਲਾਂ ਮੰਨਦਾ ਨਹੀਂ ਸੀਗਾ। ਇਹ ਪਿੰਡ ਆਪਦਾ, ਪਿੰਡ ਕਿਹੜਾ ਤੇਰਾ?
ਵੱਡੇ ਗਾਉਂ।
ਵੱਡੇ ਕੌਂਕੇ। ਠੀਕ।
ਭਾਈ ਸਤਿ ਸ੍ਰੀ ਅਕਾਲ।